ਨੂੰ ਜੀ ਅੱਜ ਪੰਜਾਬ ਸਰਕਾਰ ਤੇ ਡੀਆਈਜੀ ਸ਼੍ਰੀ ਨਵੀਨ ਸੈਣੀ ਜੀ ਦੀ ਅਗਵਾਈ ਹੇਠ ਇੱਕ ਅੱਜ ਪੰਚਾਇਤ ਭਵਨ ਗੁਰਦਾਸਪੁਰ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਸਰਕਾਰ ਅਤੇ ਪੁਲਿਸ ਵੱਲੋਂ ਆਮ ਲੋਕਾਂ ਨੂੰ ਔਰ ਵਪਾਰੀ ਵਰਗ, ਡਾਕਟਰਾਂ ਵੱਲੋਂ ਸੁਝਾਅ ਮੰਗੇ ਗਏ ਸੀਗੇ ਕਿ ਅਸੀਂ ਕਿਵੇਂ ਇੱਕ ਕ੍ਰਾਈਮ ਨੂੰ ਜਿਹੜਾ ਠੱਲ ਪਾ ਸਕਦੇ ਹਾਂ, ਸੁਸਾਇਟੀ ਕੀ ਇਹਦੇ ਵਿੱਚ ਦੇਣ ਦੇ ਸਕਦੀ ਹੈ। ਔਰ ਉਹਦੇ ਵਿੱਚ ਡੀਆਈਜੀ ਸਾਹਿਬ ਨੇ, ਐਸਐਸਪੀ ਸਾਹਿਬ ਜਿਹੜੇ ਗੁਰਦਾਸਪੁਰ ਦੇ ਨੇ, ਉਹਨਾਂ ਨੇ ਬਹੁਤ ਵਧੀਆ ਵਧੀਆ ਸਾਨੂੰ ਜਿਹੜੇ ਨੇ ਉਹ ਇੱਕ ਗਾਈਡ ਵੀ ਕੀਤਾ ਔਰ ਸੁਝਾਅ ਵੀ ਮੰਗੇ, ਔਰ ਬਾਕੀ ਸਾਰੇ ਲੋਕਾਂ ਵੱਲੋਂ ਇਸ ਤੇ ਚੰਗੇ ਚੰਗੇ ਸੁਝਾਅ ਦਿੱਤੇ ਗਏ ਨੇ ਕਿ ਅਸੀਂ ਕ੍ਰਾਈਮ ਦੇ ਉੱਤੇ ਠੱਲ ਕਿਵੇਂ ਪਾ ਸਕਦੇ ਹਾਂ, ਨਸ਼ਿਆਂ ਦੇ ਉੱਤੇ ਕਿਵੇਂ ਠੱਲ ਪਾ ਸਕਦੇ ਹਾਂ, ਜਾਂ ਹੋਰ ਜਿਹੜੇ ਅਨਪਲੈਨਡ ਜਾਂ ਆਰਗੇਨਾਈਜ਼ਡ ਪਲਾਨ ਜਿਹੜੇ ਨੇ, ਜਿਹੜੇ ਕ੍ਰਾਈਮ ਨੇ, ਉਹਨਾਂ ਦੇ ਉੱਤੇ ਠੱਲ ਕਿਵੇਂ ਪਾਈ ਜਾ ਸਕਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਐਵੇਂ ਦੀਆਂ ਮੀਟਿੰਗ ਜਿਹੜੀਆਂ ਨੇ ਉਹ ਹੁੰਦੀਆਂ ਰਹਿਣਗੀਆਂ ਸਰਕਾਰ ਵੱਲੋਂ, ਅਤੇ ਮੈਂ ਆਸ਼ਾ ਕਰਦਾ ਕਿ ਇਹਦੇ ਨਾਲ ਜਿਹੜੇ ਲੋਕਾਂ ਦੇ ਵੱਲੋਂ ਦਿੱਤੇ ਗਏ ਸੁਝਾਅ ਨੇ ਉਹ ਸਰਕਾਰ ਅਸੈਪਟ ਕਰੇਗੀ ਅਤੇ ਉਹਨਾਂ ਨੂੰ ਲਾਗੂ ਕਰੂਗੀ, ਜਿਹਦੇ ਨਾਲ ਕਾਫੀ ਜਿਹੜਾ ਆ ਉਹ ਇਹਦੇ ਵਿੱਚ ਠੱਲ ਪਵੇਗੀ।
ਹੋਏ ਆ, ਇੱਕ ਸੰਪਰਕ ਮੀਟਿੰਗ ਕੀਤੀ ਹੈ ਸਾਰੇ ਮੋਹਤਬਰ ਬੰਦਿਆਂ ਨਾਲ, ਸ਼ਹਿਰ ਦਿਆਂ ਨਾਲ, ਡਿਸਟ੍ਰਿਕਟ ਦੇ ਨਾਲ, ਜਿਹੜਾ ਕਿ ਸਰਕਾਰ ਨੇ ਮੁਹਿੰਮ ਚਲਾਈ ਹੈ ਵੱਡੇ ਪੱਧਰ ਤੇ ਨਸ਼ਿਆਂ ਵਿਰੁੱਧ ਔਰ ਐਂਟੀ ਸੋਸ਼ਲ ਐਲੀਮੈਂਟਸ ਵਿਰੁੱਧ। ਉਹ ਸਾਰੀ ਆਪਾਂ ਜਾਇਜ਼ਾ ਲਿੱਤਾ ਉਹਦਾ ਔਰ ਲੋਕਾਂ ਦੀ ਫੀਡਬੈਕ ਲਿੱਤੀ ਹੈ। ਲੋਕਾਂ ਦੇ ਪੁਆਇੰਟਸ ਅਸੀਂ ਨੋਟ ਕੀਤੇ ਹੈ ਕਿ ਅੱਗੇ ਕਿਸ ਤਰ੍ਹਾਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਅੱਗੇ ਵਧਾਇਆ ਜਾਏ। ਤੇ ਬੜੀ ਇਹ ਫਰੂਟਫੁਲ ਮੀਟਿੰਗ ਹੋਈ ਹੈ, ਜਿਹੜਾ ਕਿ ਸਭ ਪੱਧਰ ਤੇ ਲੋਕ ਆਏ ਹੈ, ਲੋਕਾਂ ਨੇ ਆਪਣੇ ਸੁਝਾਅ ਦਿੱਤੇ ਹੈ, ਜਿਹੜੇ ਕਿ ਅੱਗੇ ਸੁਸਾਇਟੀ ਨੂੰ ਇੰਪਰੂਵ ਕਰਨ ਲਈ ਬਹੁਤ ਹੀ ਅੱਗੇ ਆਉਣਗੇ ਸਾਡੇ ਕੰਮ।
ਸਰ, ਇਸ ਮੁਹਿੰਮ ਜੋ ਸਰਕਾਰ ਵੱਲੋਂ ਛੇੜੀ ਗਈ ਸੀ ਯੁੱਧ ਨਸ਼ਿਆਂ ਵਿਰੁੱਧ, ਬਹੁਤ ਸਾਰੇ ਨੌਜਵਾਨ ਛੱਡ ਚੁੱਕੇ ਆ, ਪਰ ਅੱਗੇ ਮੈਨੇਜ ਕਿੱਦਾਂ ਕੀਤਾ ਜਾ ਰਿਹਾ ਹੈ ਜਾਂ ਕਿੱਦਾਂ ਉਹ ਅੱਗੇ ਚਲਾਈ ਜਾ ਰਹੀ ਹੈ ਕਿ ਉਹ ਨਸ਼ੇ ਵੱਲ ਨਾ ਲੱਗਣ?
ਉਹਨਾਂ ਨੂੰ ਰੀਹੈਬਿਲਿਟੇਟ ਕਰ ਰਹੇ ਹੈ। ਸਰਕਾਰ ਹੁਣ ਅਗਲੇ ਸਟੈਪ ਤੇ ਜਾਏਗੀ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਕੋਈ EMPLOYMENT, ਕੋਈ ਹੋਰ ਤਰੀਕੇ ਨਾਲ, ਤਾਂ ਕਿ ਉਹ ਰਿਲੈਪਸ ਨਾ ਹੋਏ।
ਜਿੱਦਾਂ ਡਾਕਟਰ ਨੇ ਸੁਝਾਵਾਂ ਦਿੱਤੀ ਹੈ ਕਿ ਕਈ ਬੱਚੇ ਛੱਡ ਚੁੱਕੇ ਆ, ਪਰ ਉਹ ਇੱਕ ਟੈਬਲੇਟ ਜਿਹੜੇ ਆ ਕੋਈ ਮੈਡੀਕਲ ਸਟੋਰਾਂ ਜਾਂ ਕਿੱਦਾਂ ਉਹ ਲਗਾਤਾਰ ਲੈ ਰਹੇ ਆ, ਜਿਹਦੇ ਨਾਲ ਇਹ
ਨਹੀਂ, ਮੋਨੀਟਰ ਕਰੀ ਜਾ ਰਿਹਾ ਹੈ। ਇਹ ਉਹਨਾਂ ਦੀ ਪੂਰੀ ਮੋਨੀਟਰਿੰਗ ਹੋ ਰਹੀ ਹੈ ਕਿ ਉਹ ਰਿਲੈਪਸ ਨਾ ਹੋਣ ਤੇ ਉਹਨਾਂ ਨੂੰ ਮਤਲਬ ਹੋਰ ਕਿਸੇ ਅੱਛੇ ਕੰਮ 'ਚ ਲਗਾਇਆ ਜਾਵੇ।
ਅੱਜ ਕਿਹਨਾਂ ਕਿਹਨਾਂ ਮੁੱਦਿਆਂ ਦੇ ਉੱਪਰ ਜਿਹੜੀ ਹੈ ਚਰਚਾ ਹੋਈ ਹੈ ਤੇ ਕੀ ਕੀ ਸੁਝਾਅ ਜਿਹੜੇ ਮਿਲੇ ਆ?
ਸੁਝਾਅ ਇਹੀ ਹੈਗੇ ਜੀ ਕਿ ਇਸ ਮੁਹਿੰਮ ਨੂੰ ਅੱਗੇ ਵਧਾਇਆ ਜਾਏ, ਇਹਨੂੰ ਸਿਰੇ ਲਾਇਆ ਜਾਏ ਔਰ ਜਿਹੜੇ ਨਸ਼ਾ ਵੇਚਣ ਵਾਲੇ ਹੈ ਤਸਕਰ, ਉਹਨਾਂ ਨੂੰ ਉਹਨਾਂ ਦੇ ਖਿਲਾਫ ਤਗੜੀ ਕਾਰਵਾਈ ਕੀਤੀ ਜਾਵੇ।
ਸਰ, ਦੇਖਿਆ ਜਾਏ ਜੇ ਪੁਲਿਸ ਕੋਈ ਕਾਰਵਾਈ ਕਿਸੇ ਦੇ ਨਸ਼ੇ ਖਿਲਾਫ ਕੀਤੀ ਜਾਂਦੀ ਹੈ, ਬਾਅਦ ਚ ਕੋਈ ਵੀ ਮੰਤਰੀ ਵੱਲੋਂ ਕੋਈ ਸਿਫਾਰਿਸ਼ ਕਰਕੇ ਉਹਨੂੰ ਛਡਾਇਆ ਜਾਂਦਾ, ਉਹਨਾਂ ਨੂੰ ਕੀ ਮੈਸੇਜ ਦਿੰਦੇ?
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ ਐਸੀ।
ਨਹੀਂ, ਕਈ ਮੈਂ ਕੇਸ ਦੇਖਿਆ ਜੀ ਇੱਦਾਂ ਦੇ ਸਿਫਾਰਿਸ਼।
ਨਹੀਂ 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 ਨਹੀਂ, ਇਹ ਤਾਂ ਕੋਈ ਮਤਲਬ ਐਸੀ ਕੋਈ ਟਰੂਥ ਨਹੀਂ ਹੈ ਇਸ 'ਚ ਕੋਈ।
ਠੀਕ ਹੈ।
ਸਰ, ਜੋ ਪੀਲਾ ਪੰਜਾ ਚਲਾਇਆ ਜਾ ਰਿਹਾ, ਜੋ ਕਾਰਵਾਈ ਕੀਤੀ ਜਾ ਰਹੀ, ਜਾਂ ਕਿੰਨੇ ਕੇਸ ਹੁਣ ਤੱਕ ਜਿਹੜੇ ਆ ਜਾਂ ਪੰਜਾਬ ਦੇ ਵਿੱਚ ਜਿਹੜੇ ਹੋ ਚੁੱਕੇ ਆ ਔਰ ਕਿੱਦਾਂ ਅੱਗੇ ਕੀਤਾ ਜਾਵੇਗਾ?
ਐਸਐਸਪੀ ਸਾਹਿਬ ਨੇ ਹੁਣੇ ਮੈਨੂੰ ਸਾਰੀ ਦਿੱਤੀਆਂ ਫਿਗਰਸ, ਬਹੁਤ ਹੀ ਐਨਕਰੇਜਿੰਗ ਫਿਗਰਸ ਹੈਗੀਆਂ। ਅੱਜ ਤੱਕ ਇੰਨੀ ਇੰਨੀ ਮਾਤਰਾ ਤੇ ਇੰਨੀ ਜ਼ਿਆਦਾ ਫਿਗਰਸ ਨਹੀਂ ਰਾਈਜ਼ ਹੋਈਆਂ, ਇੰਨੇ ਪੈਡਲਰਸ ਫੜੇ ਗਏ ਹੈ, ਇੰਨੀ ਪ੍ਰਾਪਰਟੀ ਕਨਫਿਸਕੇਟ ਹੋਈ ਹੈ ਉਹਨਾਂ ਦੀ, ਔਰ ਜਿਹੜਾ ਕਿ ਬਹੁਤ ਤਗੜਾ ਡੈਟਰੈਂਟ ਆ ਗਿਆ ਹੈ। ਲੋਕ ਮਤਲਬ ਇੱਕ ਬਹੁਤ ਤਗੜਾ ਮੈਸੇਜ ਪਹੁੰਚਿਆ ਹੈ ਸੁਸਾਇਟੀ 'ਚ ਕਿ ਇਹ ਹੁਣ ਸਰਕਾਰ ਪਿੱਛੇ ਹਟਣ ਵਾਲੀ ਨਹੀਂ ਹੈ ਇਸ ਮੁਹਿੰਮ ਤੋਂ, ਤੇ ਮਤਲਬ ਇਹ ਬਹੁਤ ਹੀ ਅੱਛਾ ਚੱਲ।